ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਅਸੀਂ ਬਣਾਵਾਂਗੇ ਇੱਕਦਮ ਡਿਫਰੈਂਟ ਸਟਾਈਲ ਦੇ ਪਰਾਂਠੇ। ਸੋ ਪਰਾਂਠੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਲਈ ਆ ਦਾਲ। ਇਹ ਮਸਰ ਮੂੰਗੀ ਦੀ ਦਾਲ ਜਿਹੜੀ ਆ ਮੇਰੇ ਕੋਲ ਬਚ ਗਈ ਸੀਗੀ ਇੱਕ ਕੌਲੀ। ਜਦੋਂ ਤੁਹਾਡੇ ਕੋਲ ਕੋਈ ਵੀ ਦਾਲ ਬਚ ਜਾਵੇ ਤਾਂ ਤੁਸੀਂ ਇਸ ਤਰੀਕੇ ਨਾਲ ਪਰਾਂਠੇ ਬਣਾ ਸਕਦੇ ਹੋ। ਤੇ ਥੋੜੇ ਜਿਹੇ ਮੇਰੇ ਕੋਲ ਬਚ ਗਏ ਸੀਗੇ ਉਬਲੇ ਹੋਏ ਚਾਵਲ, ਤੇ ਇਹਨਾਂ ਤੋਂ ਆਪਾਂ ਪਰਾਂਠੇ ਬਣਾ ਕੇ ਤਿਆਰ ਕਰਾਂਗੇ। ਦਾਲ ਤੁਹਾਡੇ ਕੋਲ ਜਿਹੜੀ ਵੀ ਬਚੀ ਹੋਵੇ ਤੁਸੀਂ ਉਹ ਇਸਤੇਮਾਲ ਕਰ ਸਕਦੇ ਹੋ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਫਟਾਫਟ ਆਟਾ ਗੁੰਨ ਕੇ ਤਿਆਰ ਕਰਾਂਗੇ। ਸੋ ਮੈਂ ਇੱਥੇ ਕਣਕ ਦਾ ਆਟਾ ਲੈ ਲਿਆ। ਜਿੰਨੇ ਤੁਸੀਂ ਪਰਾਂਠੇ ਬਣਾਉਣੇ ਉਹਦੇ ਹਿਸਾਬ ਨਾਲ ਤੁਸੀਂ ਆਟਾ ਲੈ ਲੈਣਾ ਹੈ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇਹ ਇੱਕ ਕੌਲੀ ਦਾਲ, ਤੇ ਆਪਾਂ ਇੱਥੇ ਪਾਣੀ ਨਹੀਂ ਪਾਉਣਾ ਹੈਗਾ। ਪਹਿਲਾਂ ਆਪਾਂ ਇਸੇ ਦਾਲ ਦੇ ਨਾਲ ਹੀ ਜਿਹੜਾ ਆਟਾ ਥੋੜਾ ਜਿਹਾ ਗੁੰਨ ਕੇ ਤਿਆਰ ਕਰਨਾ ਹੈ। ਜੇ ਸਾਨੂੰ ਜ਼ਰੂਰਤ ਪਈ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਸੋ ਇਹ ਦਾਲ ਦੇ ਨਾਲ ਹੀ ਪਹਿਲਾਂ ਆਪਾਂ ਜਿੰਨਾ ਆਟਾ ਬਾਈਂਡ ਹੁੰਦਾ ਆ ਉਨਾ ਆਪਾਂ ਬਾਈਂਡ ਕਰ ਲਵਾਂਗੇ। ਤੇ ਫਰੈਂਡਸ, ਬਹੁਤ ਹੀ ਜ਼ਿਆਦਾ ਵਧੀਆ ਪਰਾਂਠੇ ਬਣ ਕੇ ਤਿਆਰ ਹੁੰਦੇ ਆ। ਨਾਰਮਲੀ ਜੇ ਸਾਡੇ ਕੋਲ ਦਾਲ ਜਿਹੜੀ ਬਚ ਜਾਂਦੀ ਆ ਉਹ ਆਪਾਂ ਨਹੀਂ ਖਾਂਦੇ, ਸਿੱਟ ਦਿੰਦੇ ਆ ਹਨਾ। ਸੋ ਤੁਸੀਂ ਇਸ ਤਰੀਕੇ ਦੇ ਨਾਲ ਪਰਾਂਠੇ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਸੋ ਦੇਖੋ, ਇਸ ਤਰੀਕੇ ਨਾਲ ਦਾਲ ਜਿਹੜੀ ਮੈਂ ਥੋੜੀ ਜਿਹੀ ਪਾ ਦਿੱਤੀ ਹੈ ਇਹਦੇ ਵਿੱਚ, ਤੇ ਹਜੇ ਇੱਥੇ ਸਾਨੂੰ ਪਾਣੀ ਦੀ ਥੋੜੀ ਜਿਹੀ ਹੋਰ ਜ਼ਰੂਰਤ ਆ। ਦਾਲ ਮੇਰੇ ਕੋਲ ਇੱਥੇ ਥੋੜੀ ਜਿਹੀ ਘੱਟ ਸੀਗੀ, ਜੇ ਤੁਹਾਡੇ ਕੋਲ ਜ਼ਿਆਦਾ ਦਾਲ ਆ ਹੋਰ ਵੀ ਵਧੀਆ ਆ। ਸੋ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਜਿੱਦਾਂ ਆਪਾਂ ਨਾਰਮਲ ਆਟਾ ਗੁੰਨ ਕੇ ਤਿਆਰ ਕਰਦੇ ਹਾਂ ਰੋਟੀ ਜਾਂ ਪਰਾਂਠਾ ਬਣਾਉਣ ਦੇ ਲਈ, ਬਿਲਕੁਲ ਉਸੇ ਤਰੀਕੇ ਦਾ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਦੇਖੋ, ਪਰਾਂਠੇ ਬਣਾਉਣ ਦੇ ਲਈ ਆਟਾ ਜਿਹੜਾ ਮੈਂ ਗੁੰਨ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਨਾਰਮਲ ਜਿੱਦਾਂ ਆਪਾਂ ਰੋਟੀ ਜਾਂ ਪਰਾਂਠਾ ਬਣਾਉਣ ਦੇ ਲਈ ਆਟਾ ਗੁੰਨੀਦਾ, ਬਿਲਕੁਲ ਉਸੇ ਤਰੀਕੇ ਨਾਲ ਮੈਂ ਆਟਾ ਗੁੰਨ ਕੇ ਤਿਆਰ ਕੀਤਾ ਆ। ਆਟੇ ਨੂੰ ਆਪਾਂ ਕਵਰ ਕਰ ਦੇਵਾਂਗੇ ਤੇ ਫਟਾਫਟ ਪਰਾਂਠਿਆਂ ਦੇ ਲਈ ਸਟਫਿੰਗ ਬਣਾ ਕੇ ਤਿਆਰ ਕਰਦੇ ਹਾਂ। ਸੋ ਪਰਾਂਠਿਆਂ ਦੀ ਸਟਫਿੰਗ ਦੇ ਲਈ ਆਪਾਂ ਚਾਵਲ ਯੂਜ਼ ਕਰਨੇ ਆ। ਇਹ ਜਿਹੜੇ ਉਬਲੇ ਹੋਏ ਚਾਵਲ ਬਚੇ ਸੀ ਮੇਰੇ ਕੋਲ ਥੋੜੇ ਜਿਹੇ, ਇਹਨਾਂ ਨੂੰ ਆਪਾਂ ਹੱਥ ਦੇ ਨਾਲ ਚੰਗੇ ਤਰੀਕੇ ਦੇ ਨਾਲ ਮੈਸ਼ ਕਰ ਲੈਣਾ ਆ। ਮੇਰੇ ਕੋਲ ਇੱਥੇ ਉਬਲੇ ਹੋਏ ਚਾਵਲ ਜਿਹੜੇ ਬਚੇ ਹੋਏ ਸੀ, ਜੇ ਤੁਹਾਡੇ ਕੋਲ ਨਾਰਮਲ ਜਿਹੜੇ ਆ ਪੁਲਾਓ ਵੀ ਬਚਿਆ ਆ ਜਾਂ ਨਮਕ ਵਾਲੇ ਚਾਵਲ ਵੀ ਬਚਿਆ, ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਹੋ। ਬਸ ਤੁਸੀਂ ਫਿਰ ਇਹਦੇ ਵਿੱਚ ਨਮਕ ਮਿਰਚ ਜਿਹੜਾ ਬਾਅਦ ਵਿੱਚ ਇਸਤੇਮਾਲ ਨਹੀਂ ਕਰਨਾ। ਸੋ ਚੰਗੇ ਤਰੀਕੇ ਦੇ ਨਾਲ ਹੱਥ ਦੇ ਨਾਲ ਆਪਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ। ਤੇ ਦੇਖੋ, ਚਾਵਲ ਜਿਹੜੇ ਮੈਂ ਮੈਸ਼ ਕਰ ਲਏ ਆ, ਜਿੰਨੇ ਜਿੰਨੇ ਮੈਸ਼ ਹੁੰਦੇ ਆ ਉਨੇ ਤੁਸੀਂ ਮੈਸ਼ ਕਰ ਲੈਣੇ ਆ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕਾਫੀ ਸਾਰਾ ਬਰੀਕ ਕੱਟਿਆ ਹੋਇਆ ਹਰਾ ਧਨੀਆ, ਤੇ ਇੱਥੇ ਪਾ ਦੇਵਾਂਗੇ ਆਪਾਂ ਥੋੜਾ ਜਿਹਾ ਨਮਕ। ਨਮਕ ਆਪਾਂ ਸਵਾਦ ਦੇ ਹਿਸਾਬ ਨਾਲ ਪਾਉਣਾ ਹੈ, ਕਿਉਂਕਿ ਜਿਹੜਾ ਆਪਾਂ ਆਟਾ ਗੁੰਨਿਆ ਉਹਦੇ ਵਿੱਚ ਦਾਲ ਪਾਈ ਆ ਤੇ ਦਾਲ ਦੇ ਵਿੱਚ ਵੀ ਜਿਹੜਾ ਆ ਨਮਕ ਮਿਰਚ ਹੈਗਾ, ਤੁਸੀਂ ਦੇਖ ਕੇ ਪਾਉਣਾ ਆ। ਨਾਲ ਹੀ ਪਾ ਦੇਵਾਂਗੇ ਸਵਾਦ ਦੇ ਹਿਸਾਬ ਨਾਲ ਹਰੀ ਮਿਰਚ, ਥੋੜਾ ਜਿਹਾ ਆਪਾਂ ਪਾ ਦੇਵਾਂਗੇ ਭੁੰਨੇ ਹੋਏ ਜੀਰੇ ਦਾ ਪਾਊਡਰ। ਮਸਾਲੇ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਕੋਈ ਵੀ ਪਾ ਲੈਣੇ ਆ। ਮੈਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ। ਤੇ ਫਰੈਂਡਸ, ਜਦੋਂ ਸਾਡੇ ਕੋਲ ਨਾਰਮਲੀ ਚਾਵਲ ਬਚ ਜਾਂਦੇ ਆ, ਆਪਾਂ ਕੀ ਕਰਦੇ ਆ, ਉਹਨਾਂ ਨੂੰ ਦੁਬਾਰਾ ਤੜਕਾ ਲਗਾ ਕੇ ਖਾ ਲੈਂਦੇ ਆ। ਸੋ ਉਹ ਤਾਂ ਹੋ ਗਿਆ ਪੁਰਾਣਾ ਤਰੀਕਾ। ਸੋ ਤੁਸੀਂ ਇਸ ਤਰੀਕੇ ਦੇ ਨਾਲ ਚਾਵਲ ਦੇ ਪਰਾਂਠੇ ਬਣਾ ਕੇ ਖਾਇਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ।
ਸੋ ਦੇਖੋ, ਸਟਫਿੰਗ ਵੀ ਜਿਹੜੀ ਸਾਡੀ ਬਿਲਕੁਲ ਬਣ ਕੇ ਤਿਆਰ ਆ ਤੇ ਹੁਣ ਫਟਾਫਟ ਆਪਾਂ ਜਿਹੜੇ ਪਰਾਂਠੇ ਆ ਉਹ ਬਣਾਉਣੇ ਸ਼ੁਰੂ ਕਰਦੇ ਆ। ਦੇਖੋ, ਆਟਾ ਜਿਹੜਾ ਸਾਡਾ ਚੰਗੇ ਤਰੀਕੇ ਦੇ ਨਾਲ ਸੈੱਟ ਹੋ ਗਿਆ ਆ। ਹੁਣ ਆਪਾਂ ਇਹਦੇ ਛੋਟੇ-ਛੋਟੇ ਪੇੜੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ ਇਸ ਤਰੀਕੇ ਦੇ ਨਾਲ, ਤੇ ਇਹ ਜਿਹੜਾ ਬਾਕੀ ਦਾ ਆਟਾ ਇਹਨੂੰ ਆਪਾਂ ਸਾਈਡ ਤੇ ਰੱਖ ਦੇਵਾਂਗੇ। ਜਿੱਦਾਂ ਆਪਾਂ ਨਾਰਮਲ ਪਰਾਂਠਾ ਤੇ ਰੋਟੀ ਬਣਾਉਣ ਦੇ ਲਈ ਪੇੜਾ ਬਣਾਉਂਦੇ, ਉਹਦੇ ਨਾਲ ਮੈਂ ਥੋੜਾ ਜਿਹਾ ਵੱਡਾ ਪੇੜਾ ਜਿਹੜਾ ਬਣਾਇਆ ਆ। ਸੋ ਇਹਨੂੰ ਆਪਾਂ ਹੁਣ ਥੋੜਾ ਜਿਹਾ ਬੇਲ ਕੇ ਤਿਆਰ ਕਰ ਲਵਾਂਗੇ। ਮੈਂ ਨਾਰਮਲ ਰੋਟੀ ਜਿਹੜੀ ਬੇਲ ਕੇ ਤਿਆਰ ਕਰ ਲਈ ਹੈ, ਇਹਦੇ ਉੱਪਰ ਲਗਾ ਦੇਵਾਂਗੇ ਆਪਾਂ ਘਿਓ, ਤੇ ਇਹਦੇ ਉੱਪਰ ਆਪਾਂ ਲਗਾ ਦੇਵਾਂਗੇ ਇਹ ਜਿਹੜੀ ਆਪਾਂ ਚੌਲਾਂ ਦੀ ਸਟਫਿੰਗ ਤਿਆਰ ਕੀਤੀ ਸੀਗੀ। ਜਿੰਨੀ ਸਟਫਿੰਗ ਤੁਹਾਨੂੰ ਪਸੰਦ ਆ ਉਨੀ ਤੁਸੀਂ ਲਗਾ ਲੈਣੀ ਹੈ। ਥੋੜਾ ਜਿਹਾ ਇਹਨੂੰ ਕਰ ਦੇਵਾਂਗੇ ਹੱਥ ਦੇ ਨਾਲ ਫਲੈਟ
ਮੈਂ ਉਹ ਲੈ ਆਵਾਂ।
ਤੇ ਚਾਰੋਂ ਸਾਈਡ ਤੋਂ ਇਹਨੂੰ ਚੰਗੇ ਤਰੀਕੇ ਦੇ ਨਾਲ ਫੋਲਡ ਕਰ ਦੇਵਾਂਗੇ।
ਦਹੀਂ ਲਿਆਉਣਾ ਸੀ ਪਹਿਲਾਂ। ਏਦਾਂ ਚ ਆਵਾਂ ਬਣਾਉਣੇ ਲਈ ਮਾੜਾ ਜਿਹਾ।
ਇੱਥੇ ਵੀ ਆਪਾਂ ਘਿਓ ਲਗਾ ਦੇਵਾਂਗੇ ਤੇ ਜਿੱਦਾਂ ਆਪਾਂ ਚੌਰਸ ਪਰਾਂਠਾ ਬਣਾ ਕੇ ਤਿਆਰ ਕਰਦੇ ਹਾਂ, ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰ ਲਵਾਂਗੇ।
ਏਦਾਂ ਹੀ ਬਣਾ ਬਣਾ ਲੈ ਆਵਾਂ ਏਦਾਂ।
ਦੇਖੋ, ਕੰਗਣੀ ਜਿਹੜੀ ਮੈਂ ਬਣਾ ਕੇ ਤਿਆਰ ਕਰ ਲਈ ਆ, ਇਹਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਬੇਲ ਕੇ ਤਿਆਰ ਕਰ ਲਵਾਂਗੇ ਤਾਂ ਕਿ ਸਟਫਿੰਗ ਜਿਹੜੀ ਸਾਡੀ ਬਾਹਰ ਨਾ ਆਵੇ। ਬਿਲਕੁਲ ਹਲਕੇ ਹੱਥਾਂ ਦੇ ਨਾਲ ਬੇਲਣਾ ਹੈ ਇਹਨੂੰ। ਇਹ ਜਿਹੜੇ ਕਾਰਨਰ ਆ, ਇਹਨਾਂ ਨੂੰ ਇਸ ਤਰੀਕੇ ਨਾਲ ਥੋੜਾ ਜਿਹਾ ਪ੍ਰੈਸ ਕਰ ਦੇਣਾ ਆ ਤਾਂ ਕਿ ਕਾਰਨਰ ਜਿਹੜੇ ਮੋਟੇ ਨਾ ਰਹਿਣ। ਸੋ ਦੇਖੋ, ਪਰਾਂਠਾ ਜਿਹੜਾ ਹੈ ਚੰਗੇ ਤਰੀਕੇ ਨਾਲ ਮੈਂ ਬੇਲ ਕੇ ਤਿਆਰ ਕਰ ਲਿਆ ਤੇ ਫਟਾਫਟ ਆਪਾਂ ਪਰਾਂਠੇ ਨੂੰ ਸੇਕ ਕੇ ਤਿਆਰ ਕਰ ਲਵਾਂਗੇ। ਪਰਾਂਠੇ ਨੂੰ ਪਾ ਦੇਵਾਂਗੇ ਤਵੇ ਦੇ ਉੱਪਰ। ਪਰਾਂਠੇ ਨੂੰ ਸੇਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਦੇਖੋ, ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਆ। ਇਹਦੇ ਉੱਪਰ ਆਪਾਂ ਲਗਾ ਦੇਵਾਂਗੇ ਘਿਓ। ਦੂਜੀ ਸਾਈਡ ਵੀ ਚੇਂਜ ਕਰਕੇ ਤੇ ਘਿਓ ਲਗਾ ਦੇਵਾਂਗੇ ਤਾਂ ਕਿ ਪਰਾਂਠਾ ਜਿਹੜਾ ਦੋਨੋਂ ਸਾਈਡ ਤੋਂ ਇੱਕਦਮ ਕੁਰਕੁਰਾ ਪਰਾਂਠਾ ਬਣ ਕੇ ਤਿਆਰ ਹੋਵੇ। ਦੇਖੋ, ਕਿੰਨਾ ਜ਼ਿਆਦਾ ਵਧੀਆ ਕਲਰ ਜਿਹੜਾ ਪਰਾਂਠੇ ਦਾ ਆ ਉਹ ਆਉਂਦਾ ਪਿਆ। ਸੋ ਇਹਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਸੇਕ ਲਵਾਂਗੇ ਦੋਨੋਂ ਸਾਈਡ ਤੋਂ। ਸੋ ਦੇਖੋ, ਪਰਾਂਠੇ ਦਾ ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਆਇਆ। ਦੋਨੋਂ ਸਾਈਡ ਤੋਂ ਇੱਕਦਮ ਚੰਗੇ ਤਰੀਕੇ ਦੇ ਨਾਲ ਗੋਲਡਨ ਬਰਾਊਨ ਤੇ ਕ੍ਰਿਸਪ ਹੋ ਗਿਆ ਆ ਪਰਾਂਠਾ। ਸੋ ਪਰਾਂਠੇ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਪਰਾਂਠੇ ਜਿਹੜੇ ਆ ਬਣਾ ਕੇ ਤਿਆਰ ਕਰ ਲਵਾਂਗੇ। ਤੇ ਦੇਖੋ, ਜਿਹੜੀ ਆਪਾਂ ਦਾਲ ਪਾ ਕੇ ਆਟਾ ਗੁੰਨਿਆ ਸੀ, ਉਹਦੇ ਆਪਾਂ ਇਸ ਤਰੀਕੇ ਨਾਲ ਨਾਰਮਲ ਪਰਾਂਠੇ ਵੀ ਬਣਾ ਸਕਦੇ ਆ। ਸੋ ਇਸ ਤਰੀਕੇ ਨਾਲ ਨਾਰਮਲ ਰੋਟੀ ਜਿਹੜੀ ਮੈਂ ਬੇਲ ਲਈ ਆ, ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਦੋਨੋਂ ਸਾਈਡ ਤੇ ਘਿਓ ਲਗਾ ਕੇ ਇੱਕਦਮ ਗੋਲਡਨ ਬਰਾਊਨ ਹੋਣ ਤੱਕ ਸੇਕ ਲਵਾਂਗੇ।
ਸੋ ਇਹ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਇਸ ਤਰੀਕੇ ਨਾਲ ਦਾਲ ਦੀਆਂ ਰੋਟੀਆਂ ਜਿਹੜੀਆਂ ਖਾਣੇ ਨੂੰ। ਸੋ ਤੁਸੀਂ ਇਸ ਤਰੀਕੇ ਨਾਲ ਵੀ ਇਹ ਪਰਾਂਠਾ ਜਿਹੜਾ ਬਣਾ ਕੇ ਖਾ ਸਕਦੇ ਹੋ। ਸੋ ਦੋ ਤਰੀਕੇ ਦੇ ਨਾਲ ਪਰਾਂਠੇ ਤੁਹਾਨੂੰ ਮੈਂ ਦੱਸ ਦਿੱਤੇ ਆ। ਜੇ ਤੁਹਾਡੇ ਕੋਲ ਚਾਵਲ ਨਹੀਂ ਹੈਗੇ ਤਾਂ ਤੁਸੀਂ ਇਸ ਤਰੀਕੇ ਨਾਲ ਨਾਰਮਲ ਦਾਲ ਦੇ ਪਰਾਂਠੇ ਵੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਸੋ ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਆਇਆ ਆ। ਤੇ ਦੇਖੋ, ਇਸ ਤਰੀਕੇ ਨਾਲ ਦਾਲ ਦੇ ਜਿਹੜੇ ਨਾਰਮਲ ਪਰਾਂਠੇ ਆ, ਇਹ ਵੀ ਮੈਂ ਬਣਾ ਕੇ ਤਿਆਰ ਕਰ ਲਏ ਆ। ਸੋ ਦੇਖੋ, ਸੋ ਹੁਣ ਫਟਾਫਟ ਆਪਾਂ ਪਰਾਂਠਿਆਂ ਨੂੰ ਗਰਮਾ ਗਰਮ ਸਰਵ ਕਰਾਂਗੇ। ਤੇ ਦੇਖੋ, ਇਸ ਤਰੀਕੇ ਨਾਲ ਪਰਾਂਠੇ ਜਿਹੜੇ ਮੈਂ ਸੇਕ ਕੇ ਤਿਆਰ ਕਰ ਲਏ ਆ, ਇਹ ਚਾਵਲ ਵਾਲੇ ਪਰਾਂਠੇ ਇਸ ਤਰੀਕੇ ਨਾਲ ਤੇ ਇਹ ਜਿਹੜੇ ਦਾਲ ਵਾਲੇ ਪਰਾਂਠੇ ਆ, ਇਹ ਵੀ ਬਣਾ ਕੇ ਤਿਆਰ ਕਰ ਲਏ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਸੋ ਪਰਾਂਠਿਆਂ ਨੂੰ ਸਰਵ ਕਰਨ ਦੇ ਲਈ ਤੁਸੀਂ ਕੋਈ ਵੀ ਪਲੇਟ ਜਾਂ ਥਾਲੀ ਲੈ ਲੈਣੀ ਆ। ਇਹ ਨਾਰਮਲ ਜਿਹੜੇ ਆਪਾਂ ਦਾਲ ਵਾਲੇ ਪਰਾਂਠੇ ਬਣਾਏ ਸੀਗੇ ਤੇ ਇਹ ਚਾਵਲ ਵਾਲੇ ਪਰਾਂਠੇ। ਸੋ ਇਹ ਪਰਾਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ, ਮੱਖਣ ਦੇ ਨਾਲ ਜਾਂ ਅਚਾਰ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਸੋ ਫਰੈਂਡਸ, ਪਰਾਂਠਿਆਂ ਨੂੰ ਮੈਂ ਸਰਵ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਪਰਾਂਠੇ ਬਣ ਕੇ ਤਿਆਰ ਹੋਏ ਆ। ਸੋ ਜੇ ਤੁਹਾਡੇ ਕੋਲ ਦਾਲ ਚਾਵਲ ਬਚ ਜਾਣ ਤਾਂ ਤੁਸੀਂ ਇਸ ਤਰੀਕੇ ਨਾਲ ਦਾਲ ਚਾਵਲ ਦੇ ਪਰਾਂਠੇ ਬਣਾ ਕੇ ਖਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਦਾਲ ਚਾਵਲ ਦੇ ਪਰਾਂਠੇ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।